ਮੈਂ ਨਾ ਥੀਨ ਡੈਮ 'ਤੇ ਬਹੁਤ ਪਹਿਲਾਂ ਐਸ ਐਚ ਓ ਸੀਗਾ,
ਹੂੰ।
ਤੇ ਉੱਥੇ ਇੱਕ ਆਈ ਏ ਐਸ ਅਫਸਰ ਆਏ ਨਵੇਂ, ਹੈ ਨਾ।
ਹੂੰ।
ਉੱਥੇ ਸਟ੍ਰਾਈਕਸ ਬਹੁਤ ਹੁੰਦੀਆਂ ਸੀਗੀਆਂ, ਮਤਲਬ ਜਿਹੜੇ ਉਹ ਡਾਇਰੈਕਟਰ ਐਡਮਿਨ ਐਂਡ ਫਾਈਨਾਂਸ ਸੀਗਾ, ਤੇ ਉਹਨੂੰ ਫੋਰਸ ਦੀ ਜਾਂ ਲੋੜ ਰਹਿੰਦੀ ਸੀ, ਸਾਡੇ ਨਾਲ ਵੀ ਥੋੜ੍ਹੀ ਚਲੋ ਜਿਵੇਂ ਉਹਦੀ ਨੇੜਤਾ ਹੋ ਗਈ।
ਹਾਂਜੀ। ਅੱਛਾ।
ਉਸ ਤੋਂ ਬਾਅਦ ਮੈਂ ਗੁਰਦਾਸਪੁਰ ਤੋਂ ਬਦਲ ਕੇ ਮਾਨਸਾ ਆ ਗਿਆ। ਮਾਨਸਾ ਮੈਂ ਭਿੱਖੀ ਥਾਣੇ 'ਚ ਐਸ ਐਚ ਓ ਲੱਗ ਗਿਆ।
ਅੱਛਾ ਅੱਛਾ ਜੀ।
ਅਤੇ ਉਹਨਾਂ ਦੇ ਵੀ ਜਿਹੜੇ ਅਫਸਰ ਸੀਗੇ, ਉਹਨਾਂ ਦੀ ਬਦਲੀ ਹੋ ਗਈ ਬਤੌਰ ਡੀ ਸੀ, ਡੀ ਸੀ ਲਾ ਕੇ ਮਾਨਸਾ ਆ ਗਿਆ ਨਾ।
ਹੂੰ। ਹੂੰ। ਹਾਂਜੀ।
ਪਰ ਉਹ ਰਹੇ ਮਤਲਬ ਪਹਿਲਾਂ ਦਿੱਲੀ ਦੇ ਸੀਗੇ, ਪੜ੍ਹੇ ਲਿਖੇ, ਅਤੇ ਜੀਅ ਨਹੀਂ ਲੱਗਦਾ ਸੀ ਉਹਨਾਂ ਦਾ ਬਿਲਕੁਲ ਮਾਨਸਾ।
ਹਾਂਜੀ।
ਜਦੋਂ ਉਹਨਾਂ ਨੇ ਸ਼ਾਮ ਨੂੰ ਕਦੇ ਫਿਰ ਡਰਿੰਕ ਕਰ ਲੈਣੀ, ਜਦੋਂ ਮਾੜੇ ਦੋ ਪੈਗ ਲਾਉਣੇ, ਉਹਨੇ ਚੰਡੀਗੜ੍ਹ ਨੂੰ ਗੱਡੀ ਪਾ ਦੇਣੀ।
ਹੂੰ।
ਤਾਂ ਇੱਕ ਦਿਨ ਕੀ ਹੋਇਆ ਕਿ ਉਹ ਜਾ ਰਹੇ ਸੀ ਚੰਡੀਗੜ੍ਹ ਨੂੰ ਅਤੇ ਰਾਹ 'ਚ ਭਿੱਖੀ ਆਉਂਦਾ ਥਾਣਾ, ਮੈਨੂੰ ਕਹਿੰਦੇ ਉੱਥੇ ਇਹਨਾਂ ਦਾ ਮਨ ਬਣਾਇਆ, ਇੱਕ ਸਾਡਾ ਦੋਸਤ ਸੀਗਾ ਵਾਲੀਆ, ਦੋਨੇ ਜਾਣੇ ਅਤੇ ਡੀ ਸੀ ਸਾਹਿਬ, ਡੀ ਸੀ ਸਾਹਿਬ ਦੇ ਵਾਲੀਆ, ਕੋਈ ਗਨਮੈਨ ਨਹੀਂ, ਕੋਈ ਡਰਾਈਵਰ ਨਹੀਂ ਨਾਲ।
ਹਾਂਜੀ। ਹੂੰ। ਅੱਛਾ ਜੀ।
ਅਤੇ ਉਹ ਕਹਿੰਦੇ ਚੱਲ ਯਾਰ ਬਲਜੀਤ ਨੂੰ ਮਿਲ ਕੇ ਚੱਲਦੇ ਹਾਂ, ਇੱਕ ਦੋ ਪੈਗ ਲਾ ਲਾਂਗੇ ਇੱਥੇ, ਹੁੰਦਾ ਸ਼ਰਾਬੀਆਂ ਨੂੰ ਜਿਵੇਂ ਹੈ ਨਾ, ਗੱਪਾਂ ਮਾਰ ਲਾਂਗੇ ਜਾਂ
ਗੱਪਾਂ ਮਾਰ ਲਾਂਗੇ, ਹੱਸ ਖੇਡ ਲਾਂਗੇ, ਨਾਲੇ ਤੇਰਾ ਗੱਲਾਂ ਦਾ ਚਸਕਾ ਵੀ ਤਾਂ ਇਹੋ ਜਿਹਾ ਨਾ, ਬੰਦੇ ਨੂੰ ਖਿੱਚ ਲਿਆਉਂਦਾ।
ਹਾਂ। ਉਹ ਕੀ ਹੋਇਆ ਜੀ, ਉਹਨਾਂ ਨੇ ਜਿਹੜਾ ਭਿੱਖੀ ਥਾਣਾ ਉਹ ਸੜਕ ਤੋਂ ਪਿੱਛੇ ਹਟ ਕੇ ਆ।
ਹਾਂਜੀ।
ਹੁਣ ਤਾਂ ਸੜਕ ਬਣ ਗਈ ਬਹੁਤ ਸੋਹਣੀ ਉੱਥੇ, ਪਹਿਲਾਂ ਉੱਥੇ ਨਾ ਇੱਦਾਂ ਚਿੱਕੜ ਜਿਹਾ ਬਹੁਤ ਸੀ, ਚਾਲਾ ਜਿਹਾ ਜਿਵੇਂ ਪੰਜਾਬੀ 'ਚ ਕਹਿੰਦੇ ਆਪਾਂ, ਉਹ ਚਿੱਕੜ ਵਾਲਾ ਬਣਿਆ ਹੋਇਆ ਸੀ ਅਤੇ ਉੱਥੇ ਉਹਨਾਂ ਦੀ ਗੱਡੀ ਫਸ ਗਈ।
ਹਾਂਜੀ। ਹਾਂਜੀ।
ਨਾ ਕੋਈ ਅੱਗੇ ਨਾ ਪਿੱਛੇ, ਨਾ ਕੋਈ ਧੱਕਾ ਲਾਉਣ ਵਾਲਾ। ਦੋਨੇ ਜਾਣੇ ਗਾਰੇ ਦੇ ਵਿੱਚ ਉਤਰੇ, ਗੋਡੇ ਗੋਡੇ ਗਾਰਾ, ਕਾਲਾ ਗਾਰਾ ਜਿਹੜਾ ਹੁੰਦਾ ਨਾ, ਦੋਨੇ ਜਾਣੇ ਉਤਰ ਕੇ ਸ਼ਰਾਬ ਪੀਤੀ ਹੋਈ ਹੈ ਅਤੇ ਥਾਣੇ ਚਲੇ ਗਏ।
ਹਾਂਜੀ।
ਨਾਲ ਹੀ ਥਾਣਾ ਉੱਥੋਂ, ਚਲੋ ਸੌ ਗਜ 'ਤੇ ਹੈ ਨਾ।
ਹਾਂਜੀ। ਹੂੰ।
ਅੰਦਰ ਗਏ ਤੇ ਅੰਦਰ ਹੋਮਗਾਰਡ ਦਾ ਖੜ੍ਹਾ ਸੀ ਸੰਤਰੀ ਇੱਕ, ਉਹਨੇ ਦੇਖਿਆ ਵੀ ਲਿਬੜੇ ਤਿਬੜੇ ਆ, ਕਹਿੰਦਾ ਉਹ ਡੀ ਸੀ ਸਾਹਿਬ, ਉਹਨੇ ਕਿਹਾ ਵੀ ਲਾਲੇ ਜੇ ਕੋਈ ਪਤਾ ਨਹੀਂ ਕੌਣ ਆ, ਸ਼ਰਾਬੀ ਹੋਏ ਵੇ ਆ।
ਹੂੰ। ਲਿਬੜੇ ਤਿਬੜੇ। ਹੂੰ।
ਅਤੇ ਉਹ ਕਹਿੰਦਾ ਡੀ ਸਾਹਿਬ, ਕਹਿੰਦੇ ਮੈਂ ਡੀ ਸੀ ਮਾਨਸਾ ਹੈਂ।
ਹੂੰ।
ਅਤੇ ਉਹ ਉੱਚੀ ਉੱਚੀ ਹੱਸ ਪਿਆ ਹੋਮਗਾਰਡ ਵਾਲਾ, ਕਹਿੰਦਾ ਜੀ ਹੁਣ ਨਾ ਤੁਸੀਂ ਐਂ ਕਰੋ, ਐਸ ਐਚ ਓ ਆਉਣ ਵਾਲਾ ਹੀ ਹੈ ਅਤੇ ਇਸ ਵੇਲੇ ਨਾ ਪਊਆ ਪੀ ਕੇ ਸਾਰੇ ਡੀ ਸੀ ਹੁੰਦੇ ਆ ਇੱਥੇ, ਕਹਿੰਦਾ ਮਾਂ ਭਿੱਖੀ 'ਚ,
ਭਿੱਖੀ ਭਿੱਖੀ ਚ ਚਾਲੀ ਪੰਜਾਹ ਡੀ ਸੀ ਹੁੰਦੇ
ਕਹਿੰਦਾ ਜਦੋਂ ਪਊਆ ਲੱਗ ਜਾਂਦਾ ਨਹੀਂ, ਸਾਰੇ ਡੀ ਸੀ ਹੁੰਦੇ ਆ ਇੱਥੇ, ਹੈਂ।
ਸਾਰੇ।
ਤੁਸੀਂ ਐਂ ਕਰੋ, ਇਹ ਹੁਣ ਐਸ ਐਚ ਓ ਆਉਣ ਵਾਲਾ, ਤੁਸੀਂ ਜਾਓ ਆਪਦਾ, ਅਤੇ ਨਾਲੇ ਤੁਹਾਡੀ ਬੇਇੱਜ਼ਤੀ ਤਾਂ ਹੋਣੀ ਹੋਣੀ ਹੈ, ਮੇਰੀ ਬੇਇੱਜ਼ਤੀ ਵੀ ਨਾਲ ਕਰਾਓਗੇ, ਹੈ ਨਾ।
ਹਾਂਜੀ।
ਇੰਨੀ ਦੇਰ ਨੂੰ ਮੁਨਸ਼ੀ ਅੰਦਰੋਂ ਨਿਕਲਿਆ, ਮੁਨਸ਼ੀ ਨੇ ਪਛਾਣ ਲਿਆ ਵੀ ਡੀ ਸੀ ਸਾਹਿਬ ਹੀ ਨੇ, ਹੈਂ।
ਅੱਛਾ।
ਉਦੋਂ ਮੋਬਾਈਲ ਫੋਨ ਨਹੀਂ ਹੁੰਦੇ ਸੀ, ਮਤਲਬ ਮੈਨੂੰ ਵਾਇਰਲੈਸ 'ਤੇ ਮੈਸੇਜ ਆਇਆ ਵੀ ਇੱਦਾਂ ਕਰਕੇ ਆਓ ਜੀ।
ਹਾਂ ਹਾਂ, ਉਦੋਂ ਤਾਂ ਹੁੰਦੇ ਨੇ। ਹਾਂਜੀ।
ਮੈਂ ਦੇਖ ਲਿਆ, ਜੋ ਰਾਹ 'ਚ ਆਇਆ ਮੈਂ ਦੇਖਿਆ ਵੀ ਕਾਰ ਫਸੀ ਖੜ੍ਹੀ ਹੈ, ਮੈਂ ਹਿਸਾਬ ਲਾ ਲਿਆ ਵੀ ਡੀ ਸੀ ਸਾਹਿਬ ਹੀ ਹੈ।
ਫਸੀ ਖੜੀ। ਹਾਂਜੀ।
ਅਤੇ ਜਦੋਂ ਮੈਂ ਅੰਦਰ ਗਿਆ ਤਾਂ ਮੇਰੇ ਕੁਆਟਰ 'ਚ ਬੈਠੇ ਉਹ ਪਾਈਪ ਲਾਈ ਹੋਈ ਅਤੇ ਉਹ ਧੋਈ ਜਾਣ ਆਪਦੀਆਂ ਲੱਤਾਂ। ਕਹਿੰਦੇ ਯਾਰ ਆਹ ਪਹਿਲੀ ਵਾਰੀ ਗਲਤੀ ਕੀਤੀ ਆ ਆਪਾਂ, ਹੁਣ ਹੁਣ ਮੁੜ ਕੇ ਨਹੀਂ ਕਹਿੰਦੇ ਬਿਨਾਂ ਗਨਮੈਨ ਤੋਂ ਜਾਂ ਡਰਾਈਵਰ ਤੋਂ ਚੱਲਣਾ, ਕਹਿੰਦੇ। ਪਰ ਉਹ ਕਹਿੰਦੇ ਯਾਰ ਤੁਹਾਡੇ ਹੋਮਗਾਰਡ ਨੇ ਤਸੱਲੀ ਕਰਾਤੀ, ਕਹਿੰਦੇ ਵੀ ਸਾਰੇ ਡੀ ਸੀ ਹੁੰਦੇ ਸ਼ਾਮ ਨੂੰ ਤਾਂ।
ਹਾਂ।